ਆ ਸਿਮਰ ਬਾਈ ਨੇ ਨਾ ਘਰੇ ਕੀਤਾ ਤਿਆਰ ਸਕੂਟਰ, ਬਹੁਤ ਵਧੀਆ। ਪਹਿਲਾਂ ਵਾਲੇ ਸਕੂਟਰ ਜਿਵੇਂ ਆਪਣੇ ਵਿਆਹਾਂ 'ਚ ਮਿਲਦੇ ਸੀ, ਜਿਵੇਂ ਕਿ ਬਜਾਜ ਚੇਤਕ ਜਾਂ ਵੈਸਪੇ ਸਕੂਟਰ, ਆਪਾਂ ਉਹਨਾਂ ਦੀ ਕਦਰ ਕੀਤੀ ਨਹੀਂ, ਤਾਂ ਹੁਣ ਦੁਬਾਰਾ ਯਾਰ ਕਦਰ ਪੈਣ ਲੱਗ ਗਈ ਆ। ਦੇਖ ਸਕਦੇ ਹੋ ਤੁਸੀਂ, ਪੱਕੇ ਲੋਹੇ ਦੇ ਹੁੰਦੇ ਸੀ ਕਿਤੋਂ ਹਜੇ ਤੱਕ ਇਹ ਮੇਰੇ ਹਿਸਾਬ 'ਚ 1990 ਮਾਡਲ ਹੋਊਗਾ ਜੀ। ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਇਹ ਤਿਆਰ ਕੀਤਾ ਇਲੈਕਟ੍ਰੋਨਿਕ ਬੈਟਰੀ ਤੇ ਚੱਲੂਗਾ। ਤਾਂ ਬਾਈ ਜੀ ਇਹਦੀ ਨੌਲੇਜ ਦੇ ਦਿਓ ਸਾਨੂੰ ਵੀ ਕੀ ਕੁਛ ਇਹ ਤੇ ਕੀਤਾ, ਕਿੰਨਾ ਖਰਚਾ ਆਇਆ, ਤਾਂ ਕਿੱਥੇ ਇਹ ਜਾ ਰਿਹਾ। ਤਾਂ ਜੀਪਾਂ ਵੀ ਤੁਸੀਂ ਮੇਰੇ ਖਿਆਲ ਬਹੁਤ ਵਧੀਆ ਤਿਆਰ ਕੀਤੇ। ਪਿੱਛੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਜੀਪਾਂ ਵੀ ਬਾਹਰ ਕੈਲੀਫੋਰਨੀਆ ਤੋਂ ਵੀ ਬਾਈ ਜੀ ਹੋਰਾਂ ਕੋਲੇ ਆਏ ਆ। ਤਾਂ ਉੜੀਸਾ ਇਹ ਜੀਪ ਜਾ ਰਹੀ ਆ, ਦੇਖ ਸਕਦੇ ਹੋ ਤੁਸੀਂ। ਤਾਂ ਦੱਸਿਓ ਜੀ ਮਾੜੀ ਜੀ ਇਹਦੇ ਬਾਰੇ ਜਾਣਕਾਰੀ।
ਇਹ ਸਕੂਟਰ ਤਿਆਰ ਕੀਤਾ ਜੀ ਆਪਾਂ ਸ਼ੌਂਕ ਨਾਲ, ਵਹੀਕਲ ਤਿਆਰ ਕਰਦੇ ਹਾਂ ਸਾਰੇ ਦੇ ਸਾਰੇ ਆਪਣੇ, ਮੇਰਾ ਸ਼ੌਂਕ ਸੀਗਾ ਜੀ ਸ਼ੁਰੂ ਤੋਂ।
ਠੀਕ ਆ ਜੀ।
ਤੇ ਤਕਰੀਬਨ ਇਹ ਸਿੰਗਲ ਚਾਰਜ ਤੇ 100 ਕਿਲੋਮੀਟਰ ਚੱਲ ਜਾਂਦਾ, ਲੀਥੀਅਮ ਬੈਟਰੀ ਲੱਗੀ ਹੋਈ ਹੈ ਜੀ ਇਹਦੇ 'ਚ।
ਠੀਕ ਆ ਜੀ।
ਤੇ 70 ਤੋਂ 80 ਦੀ ਇਹਦੀ ਟੌਪ ਸਪੀਡ ਹੈ ਜੀ।
ਠੀਕ ਆ, ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਫੁੱਲ ਬੈਟਰੀ ਹੋ ਗਈ ਇਹਦੀ ਜੋ ਚਾਰਜ ਕਰਾਉਣਾ?
ਆਹ ਲੱਗਿਆ ਹੋਇਆ ਜੀ ਮੀਟਰ ਲੱਗਿਆ, ਬਾਕੀ ਚਾਰਜ ਦਾ ਆਟੋ ਕੱਟ ਆ। ਰਾਤ ਨੂੰ ਤੁਸੀਂ ਚਾਰਜ ਲਾ ਕੇ ਰੱਖ ਦੋ, ਉਹਨੇ ਆਟੋ ਕੱਟ ਕਰ ਦੇਣਾ।
ਅੱਛਾ, ਚਾਰਜ 8 ਵਜੇ। ਠੀਕ ਆ।
ਤੇ ਤਕਰੀਬਨ ਇਹ ਜੀ 3 ਘੰਟਿਆਂ 'ਚ ਫੁੱਲ ਚਾਰਜ ਹੋ ਜਾਂਦਾ।
ਠੀਕ ਆ, ਜਿੰਨੇ ਕੁ ਕਿਲੋਮੀਟਰ ਚਲਾ ਜਾਂਦਾ ਇਹ, ਆਪਾਂ ਨੂੰ ਨਾਲ ਨਾਲ ਪਤਾ ਲੱਗ ਜੂਗਾ ਵੀ ਇੰਨੇ ਕਿਲੋਮੀਟਰ ਬਕਾਇਆ ਰਹਿ ਗਿਆ ਇਹਦੇ ਚ।
ਹਾਂਜੀ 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 ਹਾਂਜੀ, ਆਹ ਮੀਟਰ ਲੱਗਿਆ ਹੋਇਆ ਜੀ ਉੱਪਰ ਇਹਦੇ।
ਠੀਕ ਆ।
ਆਹ 86% ਰਹਿ ਗਿਆ ਜੀ ਹੁਣ, ਯਾਨੀ ਕਿ 100 ਕਿਲੋਮੀਟਰ 100% ਤਾਂ 86 ਕਿਲੋਮੀਟਰ ਚੱਲ ਜੂਗਾ।
ਠੀਕ ਆ ਜੀ।
ਯਾਨੀ ਕਿ ਇੱਕ ਦੋ ਵਾਰੀ ਬੰਦਾ ਇਹਦਾ ਯੂਜ਼ ਕਰਦਾ, ਹਫ਼ਤੇ ਖੰਡ 'ਚ ਉਹਨੂੰ ਸਾਰਾ ਆਈਡੀਆ ਆਪ ਹੀ ਆ ਜਾਂਦਾ ਕਿ ਇੰਨੀ ਕੁ ਵਾਟ ਤੇ ਇੰਨੀ ਐਵਰੇਜ ਚੱਲ ਜਾਂਦਾ।
ਠੀਕ ਆ।
ਤੇ ਬਾਕੀ ਨਾਲ ਨਾਲ ਰਹਿ ਜਾਂਦਾ ਜੀ ਸਿਸਟਮ ਉਹਦਾ ਚਾਰਜਿੰਗ ਵਾਲਾ, ਇਹਨੇ ਆਟੋ ਕੱਟ ਕਰ ਦੇਣਾ। ਹੁਣ ਸਕੂਟਰੀਆਂ ਦਾ ਸਿਸਟਮ ਆ ਜੀ, ਸਕੂਟਰੀਆਂ 8 ਤੋਂ 10 ਘੰਟੇ ਦਾ ਚਾਰਜ ਹੁੰਦੀਆਂ ਤੇ ਸਾਰੀ ਦੀ ਸਾਰੀ ਉਹ ਪਲਾਸਟਿਕ ਹੈ, ਸਾਰਾ ਮੈਟਲ ਹੈ, ਇਹਨੂੰ ਕੁਛ ਨਹੀਂ ਹੋਣਾ।
ਠੀਕ ਆ। ਠੀਕ ਆ।
ਸਕੂਟਰ ਤਾਂ ਉਦੋਂ ਦਾ ਅੱਜ ਵੀ ਉਵੇਂ ਖੜਾ ਜੀ ਰੀਜਨਲ।
ਇਹ ਤਾਂ ਮੈਂ ਅੱਗੇ ਕਹਿਤਾ ਦਰਸ਼ਕੋ, ਤੁਸੀਂ ਦੇਖ ਹੀ ਸਕਦੇ ਹੋ ਜਿਵੇਂ ਕਿ ਇਹ 1990 ਮਾਡਲ ਆ ਮੇਰੇ ਹਿਸਾਬ 'ਚ, ਤੇ 90, 91, 92 ਵੀ ਹੈਗੇ ਆ, ਤਾਂ ਉਵੇਂ ਦਾ ਉਵੇਂ ਪਿਆ ਬਿਲਕੁਲ।
ਹਾਂਜੀ
ਇਹਦਾ ਕਲਰ ਵੀ ਆਲ ਓਰੀਜਨਲ ਕਲਰ ਦੇਖ ਸਕਦੇ ਹੋ ਤੁਸੀਂ।
ਹਾਂਜੀ
ਸਿਰਫ ਆਹ ਸਟਿੱਕਰ ਇੱਕ ਹੈ ਨਹੀਂਗਾ, ਬਾਕੀ ਆ ਜੋ ਵੀ ਸਟਿੱਕਰ ਜਿਵੇਂ ਫੋਰ ਸਟੋਕ ਲਿਖਿਆ ਹੈ, ਸਾਰਾ ਕੁਝ ਕੰਪਨੀ ਦਾ ਲਿਖਿਆ ਹੋਇਆ। LML company ਸੀ ਕਿ ਤੁਸੀਂ ਦੇਖ ਸਕਦੇ ਹੋ, LML company Vespa. ਤਾਂ ਬਹੁਤ ਵਧੀਆ ਸੀ ਇਹਦੀ, ਜਿਵੇਂ ਕਿ ਡਾਕਟਰ ਬਹੁਤ ਵਰਤਦੇ ਸੀ ਇਹਨੂੰ, ਹਨਾ?
ਹਾਂਜੀ, ਡਾਕਟਰ ਵਰਤਦੇ ਸੀ, ਬਾਕੀ ਸ਼ਹਿਰੀ ਲੋਕ ਇਹਨੂੰ ਜ਼ਿਆਦਾ ਵਰਤਦੇ ਸੀ। ਤੇ ਬਾਕੀ ਉਸ ਟਾਈਮ 'ਚ ਜਿਵੇਂ ਅੱਜ ਥਾਰ ਰੌਕਸ ਨਵੀਂ ਆਈ ਆ, ਜਿੰਨੀ ਚੜ੍ਹਾਈ ਉਹਦੀ ਆ ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਸੀ।
ਹਾਂਜੀ, ਬਿਲਕੁਲ ਜੀ,
ਲੋਕ ਵਿਆਹ 'ਚ ਸਕੂਟਰ ਦੇ ਅੰਦਰ ਨਾਲ ਦੇ ਦੋ ਪਿੰਡਾਂ ਦੇ ਵੇਖਣ ਹੀ ਆਏ ਵੀ ਸਕੂਟਰ ਦਿੱਤਾ।
ਸਹੀ। ਇਹ ਜਿਹੜੀ ਉਹ ਇਲੈਕਟ੍ਰੋਨਿਕ ਸਕੂਟਰੀ ਜੀ ਆਈ ਆ ਹੌਲੀ ਜੀ, ਹਨਾ, ਤੇ ਉਹਦੇ ਤੋਂ ਜ਼ਿਆਦਾ ਭੱਜਦਾ ਕਿ?
ਹਾਂਜੀ ਹਾਂਜੀ, ਇਹਦੀ ਤਾਂ ਹੈਗੀ ਹੈ 70 ਤੋਂ 80 ਦੀ ਸਪੀਡ, ਹੁਣ ਸਕੂਟਰੀ ਤਾਂ 35 40 ਤੇ ਜਾਂਦੀ ਹੈ ਜੀ।
ਠੀਕ ਆ। ਹਾਂ, ਤੇ ਉਹ 35 40 ਤੇ 70 80, ਇਹ ਤਾਂ ਫਿਰ ਦੂਜੇ ਸਕੂਟਰ ਵਾਂਗੂ ਹੀ ਹੋ ਗਿਆ।
ਇਹਨੂੰ ਜੀ ਸਹੀ ਸਹੀ ਆਮ ਹੀ ਚਲੋ ਦੂਜਾ ਨਾਰਮਲ ਸਕੂਟਰ ਜੀ, ਮੋਟਰਸਾਈਕਲ ਇੰਨਾ ਭਜਾਉਂਦਾ ਨਹੀਂ ਬੰਦਾ, ਬੁਲਟ ਮੋਟਰਸਾਈਕਲ ਜਿਹਨੂੰ ਫੜਦਾ ਨਹੀਂ, 80 ਦੀ ਸਪੀਡ ਤੱਕ ਬੁਲਟ ਮੋਟਰਸਾਈਕਲ ਇਹਨੂੰ ਫੜਦਾ ਨਹੀਂ, 80 ਤੋਂ ਉੱਤੇ ਜਾ ਕੇ ਤਾਂ ਭੱਜ ਹੀ ਜ਼ਿਆਦੇ ਲਿਆ।
70 80 ਤੇ ਆਮ ਹੀ ਆਪਾਂ ਚਲਾਉਨੇ ਆ। ਇਹ ਨਾ, ਇਹ ਤੋਂ ਘੱਟ ਹੀ ਰੱਖਦੀ ਹੈ। ਅੱਛਾ, ਠੀਕ ਆ। ਅੱਛਾ, ਜਿਵੇਂ ਕਿ ਘਰਾਂ 'ਚ ਖੜੇ ਹੋਏ ਆ, ਕਈਆਂ ਕੋਲੇ ਖੜੇ ਆ, ਤਾਂ ਲੈ ਕੇ ਆਉਣਗੇ ਤੁਹਾਡੇ ਕੋਲੇ ਆਪਣੀ ਵੀਡੀਓ ਦੋਸਤੋ ਵੇਖ ਕੇ ਤੁਸੀਂ ਜ਼ਰੂਰ ਲੈ ਕੇ ਆਇਓ, ਇੱਥੇ ਸਕੂਟਰ ਤਿਆਰ ਕਰਾ ਲਿਓ।
ਹਾਂਜੀ ਹਾਂਜੀ ਹਾਂਜੀ,
ਘਰੇ ਬਾਈ ਜੀ ਨੇ ਕੰਮ ਸਟਾਰਟ ਕੀਤਾ ਹੋਇਆ, ਖੇਤੀਬਾੜੀ ਦੇ ਨਾਲ ਰਿਲੇਟਡ ਆ, ਤਾਂ ਮੈਟ੍ਰਿਕ ਪਾਸ ਆ। ਇੱਕ ਵੱਡੀ ਗੱਲ ਆ, ਮੈਟ੍ਰਿਕ ਪਾਸ ਆ। ਜਿਵੇਂ ਕਿ ਮੁੰਡੇ ਕੈਨੇਡਾ ਅਮਰੀਕਾ ਬਹੁਤ ਜਾ ਰਹੇ ਆ ਕਿ 18-20 ਲੱਖ ਰੁਪਇਆ ਲੱਗਦਾ, ਤਾਂ ਬਾਈ ਜੀ ਨੇ ਮੇਰੇ ਹਿਸਾਬ 'ਚ ਤੁਸੀਂ 18-20 ਲੱਖ ਲਾਇਆ ਨਹੀਂ ਹੋਣਾ ਇੱਥੇ, ਹਨਾ?
ਮੈਂ ਤਾਂ 1800 ਰੁਪਇਆ ਵੀ ਨਹੀਂ ਲਾਇਆ, ਮੈਂ ਤਾਂ ਪਹਿਲੀ ਵਾਰ ਟ੍ਰੇਨ ਦੀ ਟਿਕਟ ਆ ਉਹ ਵੀ ਚਾਚੇ ਨੇ ਲਾਈ ਸੀ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਸਹੀ ਦੱਸਾਂ ਤੇ 18 ਰੁਪਏ ਨਹੀਂ ਲੱਗੇ।
ਤੇ ਕਿੰਨੇ 'ਚ ਫਿਰ ਤਿਆਰ ਕਰਦੇ ਹੋ, ਕੋਈ ਲੈ ਕੇ ਆਉਂਦਾ ਤਾਂ?
ਇਹ ਸਟਾਰਟਿੰਗ ਆਪਣਾ 35,000 ਤੋਂ ਹੋ ਜਾਂਦਾ ਜੀ।
35,000।
ਹਾਂਜੀ।
ਇਹ ਕਿੰਨੇ ਕੁ ਦਾ ਹੋਇਆ ਤਿਆਰ?
ਇਹਦੇ ਤੇ ਤਿਆਰ ਹੋਣ ਤੇ ਲੱਗ ਗਿਆ ਜੀ ਆਪਣਾ 70,000 ਰੁਪਏ ਜੀ।
70,000 ਰੁਪਇਆ।
ਹਾਂਜੀ, ਜਿਹਦੇ 'ਚ 100 ਕਿਲੋਮੀਟਰ ਚੱਲ ਜਾਂਦਾ, 3 ਸਾਲ ਦੀ ਗਰੰਟੀ ਹੈ, 70 ਤੋਂ 80 ਦੀ ਟੌਪ ਸਪੀਡ।
ਅੱਛਾ, ਠੀਕ ਆ। ਇਸ ਤੋਂ ਘੱਟ ਰੇਂਜ 'ਚ ਵੀ ਤਿਆਰ ਹੁੰਦੇ ਆ?
ਹਾਂਜੀ ਹਾਂਜੀ, ਇਸ ਤੋਂ ਘੱਟ 'ਚ ਵੀ ਹੁੰਦੇ ਆ। ਆਪਾਂ 60-70 ਕਿਲੋਮੀਟਰ ਚਲਾਉਣਾ, ਉਹ 50-55 ਹਜ਼ਾਰ 'ਚ ਹੀ ਹੋ ਜਾਂਦਾ। ਜੇ ਉਸ ਤੋਂ ਘੱਟ ਚਲਾਉਣੇ ਆਪਾਂ, ਜਿਵੇਂ 50 ਕਿਲੋਮੀਟਰ ਚਲਾਉਣੇ ਆ, ਤਾਂ ਉਹ 35-35 ਹਜ਼ਾਰ 'ਚ ਹੀ ਹੋ ਜਾਂਦਾ ਜੀ।
ਅੱਛਾ, ਠੀਕ ਆ, ਠੀਕ ਆ। ਤਾਂ ਲਗਭਗ ਜਿਵੇਂ ਤਿਆਰ ਕੀਤਾ ਤੁਸੀਂ 35,000 ਤੇ ਜਾਂ 70,000 ਲਾਇਆ ਕੁਛ ਵੀ ਆ, ਤਾਂ ਪਿੱਛੇ ਦੇ ਚ ਤੁਸੀਂ ਚੇਂਜਿੰਗ ਕੀ ਕੁਛ ਕੀਤੀ ਹੋਈ ਆ?
ਹਾਂਜੀ। ਚੇਂਜਿੰਗ ਜੀ, ਇਹਦਾ ਇੰਜਨ ਲੱਗਿਆ ਹੁੰਦਾ ਇੱਥੇ, ਇੰਜਨ ਵਾਲਾ ਆਪਾਂ ਐਕਸਲ ਹੀ ਕੱਢਤਾ ਜੀ, ਵੱਢ ਫੱਟ ਇਹਦੇ 'ਚ ਕੋਈ ਨਹੀਂ ਕਰੀ।
ਠੀਕ ਆ, ਠੀਕ ਆ, ਤੋਂ ਇੰਜਨ ਕੱਢ ਦਿੱਤਾ ਹੈ ਤੇ ਟਾਪਾ ਬਿਲਕੁਲ ਵਿਹਲਾ ਹੀ ਆ।
ਹਾਂਜੀ, ਸਾਰਾ ਓਰੀਜਨਲ ਹੀ ਹੈ, ਵਿਹਲਾ ਹੀ ਹੈ ਜੀ, ਸਾਰਾ ਓਰੀਜਨਲ ਹੀ ਹੈ, ਥੱਲੇ ਕੁਛ ਨਹੀਂ ਵੱਢ ਫੱਟ ਕਰਿਆ, ਤੁਹਾਡੇ ਸਾਹਮਣੇ ਹੈ ਜੀ।
ਠੀਕ ਆ, ਠੀਕ
ਮੈਂ
ਆ। ਦੋਸਤੋ ਦੇਖ ਸਕਦੇ ਹੋ ਸਾਰਾ ਆਲ ਓਰੀਜਨਲ ਉਵੇਂ ਦਾ ਉਵੇਂ ਪਿਆ, ਕੋਈ ਇਹਨੂੰ ਵੈਲਡ ਨਹੀਂ ਕੀਤਾ, ਕੋਈ ਟਾਂਕੇ ਨਹੀਂ ਲਾਏ, ਕੁਛ ਨਹੀਂ ਕੀਤਾ। ਆ ਬਿਲਕੁਲ
ਆਹ ਦੇਖ ਸਕਦੇ।
ਚੁੱਪ ਕਰ ਜਾ।
ਇੰਜਨ ਵੇਖ ਲਓ ਕਿੱਧਰ ਗਿਆ, ਇੰਜਨ ਤਾਂ ਬਾਈ ਜੀ ਨੇ ਲਾ, ਇੰਜਨ ਫਿਰ ਉਹਨੂੰ ਮਾਲਕ ਨੂੰ ਦੇ ਦਿੰਦੇ ਹੋ?
ਹਾਂ, ਇੰਜਨ ਮਾਲਕ ਲੈ ਜਾਂਦਾ ਜੀ।
ਠੀਕ ਆ। ਕਿੰਨੇ ਕੁ ਦਾ ਵਿਕਦਾ ਉਹ ਇੰਜਨ? ਕੁਆੜ ਚ ਹੀ ਵਿਕਦਾ ਨਾ?
ਕਬਾੜ ਚ ਤਾਂ 2000 ਦਾ ਵਿਕ ਜਾਂਦਾ ਜੀ।
ਚਲੋ ਕੋਈ ਨਾ ਕੋਈ ਉਹਦਾ ਤਾਂ ਫਾਇਦਾ ਹੁੰਦਾ ਹੀ ਆ।
ਹਾਂਜੀ ਹਾਂਜੀ, ਸਾਰਾ ਕੋਲੋਂ ਲਾਇਆ ਜੀ,
ਆ ਬਾਕੀ ਕੋਲੋਂ ਆਇਆ ਸਮਾਨ। ਠੀਕ ਆ।
ਕੋਈ ਨਾ, ਇਹ ਤੋਂ ਦੇ ਦਿਆਂਗੇ, ਇੱਕੋ ਗੱਲ ਹੈ। ਇਹ ਤੋਂ ਦੇ ਦਿਆਂਗੇ ਵੀਡੀਓ, ਉਹ ਇਹ ਵੀਡੀਓ
ਆਹ ਦੋਸਤੋ ਦੇਖ ਸਕਦੇ ਹੋ ਤੁਸੀਂ ਜਿਵੇਂ ਕਿ ਚੋਕਰ
ਸਾਰਾ
ਆ ਦੇ ਦਿਆਂਗੇ।
ਵਗੈਰਾ, ਜਿਵੇਂ ਟਾਇਰ ਆ ਸਾਰੇ, ਆਹ ਚੇਸੀ ਆਪ ਬਣਾਈ ਆ।
ਕੁਛ ਓਰੀਜਨਲ ਹੀ ਹੈ। ਇਹ ਆਪ ਬਣਾਇਆ ਜੀ, ਚਮਟਾ ਸਾਰਾ ਆਪ ਬਣਾ ਕੇ ਲਾਇਆ ਨਾਲ ਆ ਜਾਂਦਾ ਜੀ ਸਿਸਟਮ।
ਠੀਕ ਆ, ਚਮਟਾ ਬਣਾ।
ਬਾਕੀ ਨਾਲ ਇਹਨੂੰ ਹਾਈਬ੍ਰਿਡ ਵੀ ਕੀਤਾ ਜਾ ਸਕਦਾ ਜਿਹੜਾ ਮੋਟਰਸਾਈਕਲ ਹੈ ਜੀ, ਇੰਜਨ ਪਲੱਸ ਇਲੈਕਟ੍ਰਿਕ।
ਅੱਛਾ, ਠੀਕ ਆ।
ਜੇਕਰ ਕਿਸੇ ਬੰਦੇ ਦੀ ਚੋਇਸ ਹੁੰਦੀ ਹੈ ਕਿ ਮੈਂ ਜ਼ਿਆਦਾ ਚਲਾਉਣਾ ਤੇ ਜੇ ਬੈਟਰੀ ਰਾਹ ਚ ਮੁੱਕੀ ਤਾਂ ਮੇਰਾ ਕੰਮ ਰੁਕ ਜਾਊ, ਉਹ ਹਾਈਬ੍ਰਿਡ ਕਰਵਾ ਸਕਦਾ, ਜਿਹਦੇ ਵਿੱਚ ਆਪਣਾ ਤਕਰੀਬਨ ਮਿਨੀਮਮ ਖਰਚਾ 65,000 ਤੋਂ ਸਟਾਰਟਿੰਗ ਹੈ ਜੀ ਉਹਦਾ, ਤੇ 70 ਕਿਲੋਮੀਟਰ ਬੈਟਰੀ ਤੇ, ਉਸ ਤੋਂ ਬਾਅਦ ਤੁਸੀਂ ਆਪਣਾ ਇੰਜਨ ਸਟਾਰਟ ਕਰ ਸਕਦੇ ਆ।
ਠੀਕ ਆ, ਠੀਕ ਆ। ਅੱਛਾ, ਠੀਕ ਆ, ਠੀਕ।